ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਪੀ ਜੈ ਪਰਸਤਿਓ ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਆਪ ਜੀ ਦੇ ਸਾਹਮਣੇ ਖੋ ਰਿਹਾ ਹਾਂ ਕਾਰਨ ਇਸ ਦਾ ਇਹ ਹੈ ਕਿ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਈ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਨੇ ਜਿਦੇ ਵਿੱਚ ਇੱਕ ਘਟਨਾ ਪਹਿਲੀ ਜਿਹੜੀ ਵਾਪਰਦੀ ਹੈ ਮਾਰਵੇ ਦੇ ਖੇਤਰ ਦੇ ਵਿੱਚ ਉਹਦੇ ਚ 8 ਘਰਾਂ ਦੇ ਵਿੱਚ ਜਿਹੜੀ ਅੱਗ ਲਗਾ ਕੇ ਉਹਨਾਂ ਨੂੰ ਸਾੜ ਦਿੱਤਾ ਜਾਂਦਾ ਹੈ। ਦੂਸਰੀ ਘਟਨਾ 26 ਜਨਵਰੀ ਨੂੰ ਵਾਪਰਦੀ ਹੈ ਅੰਮ੍ਰਿਤਸਰ ਦੇ ਵਿੱਚ ਜਿਹਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਉਰਾ ਅੰਵੇਡਕਰ ਜੀ ਦੀ ਮੂਰਤੀ ਦਾ ਅਪਮਾਨ ਕੀਤਾ ਜਾਂਦਾ ਹੈ। ਉਹਨਾਂ ਦੇ ਸਾਹਮਣੇ ਮੂਰਤੀ ਦੇ ਰੂਪ ਦੇ ਵਿੱਚ ਰੱਖਿਆ ਹੋਇਆ ਸੰਵਿਧਾਨ ਉਹਨੂੰ ਸਾੜਨ ਦੀ ਉਹਨੂੰ ਅੱਗ ਲਗਾਈ ਜਾਂਦੀ ਹੈ ਤੇ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਤੇ ਫਥੌੜੇ ਨਾਲ ਵਾਰ ਕੀਤੇ ਜਾਂਦੇ ਤੇ ਇਹ ਦੋਵਾਂ ਘਟਨਾਵਾਂ ਦੇ ਪਿੱਛੇ ਜਿਹੜਾ ਕਾਰਨ ਹੈ ਜਾਂ ਜਿਹੜੇ ਇਹਨਾਂ ਨੂੰ ਅੰਜਾਮ ਦੇਣ ਵਾਲੇ ਲੋਕ ਨੇ ਉਹ ਦਲਿਤ ਵਿਅਕਤੀ ਨੇ ਤੀਸਰੀ ਜਿਹੜੀ ਹੁਣ ਘਟਨਾ ਜਿਹੜੀ ਮੈਂ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ ਹਾਂ ਉਹ ਵਾਪਰੀ ਹੈ ਪਿੰਡ ਚੰਦਪਾਲ ਫਰੀਦਕੋਟ ਦੇ ਵਿੱਚ ਉਹਦੇ ਵਿੱਚ ਇੱਕ ਸਰਪੰਚ ਹੈ ਉਸ ਦਾ ਹਸਬੰਡ ਸਰਦਾਰ ਕੁਲਦੀਪ ਸਿੰਘ ਹੈ ਉਹਨਾਂ ਦੇ ਪਿੰਡ ਦਾ ਕੋਈ ਪਾਣੀ ਦਾ ਝਗੜਾ ਹੈ ਜੋ ਸੋਸ਼ਲ ਮੀਡੀਆ 'ਈ ਪਤਾ ਲੱਗਾ ਹੈ ਤੇ ਉਹ ਪਾਣੀ ਦੇ ਮਸਲੇ ਨੂੰ ਲੈ ਕੇ ਪਿੰਡ ਦੇ ਵਿੱਚ ਜਿਹੜੀ ਆਪਸੀ ਚੱਲਦੀ ਹੈ ਗੱਲਬਾਤ ਚੱਲਦੀ ਹੈ ਬਾਦ ਵੇ ਬਾਦ ਚੱਲਦਾ ਹੈ ਤੇ ਬਾਦ ਵ ਬਾਦ ਤੋਂ ਬਾਅਦ ਧਰਨੀ ਤੱਕ ਪਹੁੰਚਦਾ ਹੈ ਧਰਨੀ ਨੂੰ ਉਠਾਉਣ ਵਾਸਤੇ ਜਾਂ ਪੁਲਿਸ ਜਿਹੜੀ ਹੈ ਉਹ ਆਉਂਦੀ ਹੈ ਸੋ ਜਿਹੜਾ ਪੁਲਿਸ ਦੇ ਸਾਹਮਣੇ ਜੋ ਕਾਰਵਾਈ ਕੀਤੀ ਜਾਂਦੀ ਹੈ ਕਿ ਪਿੰਡ ਦਾ ਜਿਹੜਾ ਇੱਕ ਧਨਾੜ ਵਿਅਕਤੀ ਗਮਦੂਰ ਸਿੰਘ ਹੈ ਜੱਟ ਭਾਈ ਚਰਨ ਨਾਲ ਸਬੰਧਤ ਹੈ ਉਹ ਗੋਲੀਆਂ ਚਲਾਉਂਦਾ ਜਿਹੜਾ ਦਿਖਾਈ ਦੇ ਰਿਹਾ ਵੱਖ-ਵੱਖ ਜੜੀਆਂ ਮੀਡੀਆ ਦੇ ਵਿੱਚ ਜਿਹੜੀਆਂ ਵੀਡੀਓਜ਼ ਆ ਰਹੀ ਨੇ ਸੋ ਇਹ ਜਿਹੜੀਆਂ ਵਾਪਰੀਆਂ ਘਟਨਾਵਾਂ ਨੇ ਭਾਵੇਂ ਉਹਨਾਂ ਨੂੰ ਦਰਤ ਜਿਹੜੇ ਵਿਅਕਤੀ ਨੇ ਉਹ ਅੰਜਾਮ ਦੇ ਰਹੇ ਪਰ ਜਿਹੜੀ ਹੁੰਗਣ ਜਿਹੜੀ ਆ ਉਹ ਰੱਖੀ ਜਾ ਰਹੀ ਹੈ ਜਿਵੇਂ ਅੱਠ ਘਰਾਂ ਨੂੰ ਸਾੜਨ ਵਾਲੀ ਜਿਹੜੀ ਗੱਲ ਹੈ ਉਹਦੇ ਤੇ ਇੱਕ ਸੋਸ਼ਲ ਆ ਇੱਕ ਵਿਅਕਤੀਆਂ ਦੀ ਸਮਾਜਿਕ ਵਿਅਕਤੀਆਂ ਦੀ ਜਾਂ ਸਮਾਜਿਕ ਜਥੇਬੰਦੀਆਂ ਦੇ ਵਿਅਕਤੀਆਂ ਦੀ ਇੱਕ ਟੀਮ ਬਣੀ ਸੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਾਰਿਆਂ ਤੇ ਇੱਕ ਇੱਕ ਤੇ ਉਂਗਲ ਰੱਖੀ ਕਿ ਇਹਦੇ ਪਿੱਛੇ ਜਿਹੜੇ ਕੌਣ ਲੋਕ ਜ਼ਿੰਮੇਵਾਰ ਨੇ ਤੇ ਕਾਰਨ ਕੀ ਬਣਦੇ ਨੇ ਜਿਸ ਦਾ ਮੁੱਖ ਕਾਰਨ ਉਹਨਾਂ ਨੇ ਪੰਜਾਬ ਦੇ ਵਿੱਚ ਚੱਲ ਰਿਹਾ ਨਸ਼ਾ ਖਾਸ ਕਰਕੇ ਚਿੱਟਾ ਉਸ ਤੇ ਉਹਨਾਂ ਨੇ ਉਂਗਲ ਰੱਖੀ ਹੈ ਸੋ ਉਹਨਾਂ ਨੂੰ ਰੋਕਣ ਵਾਸਤੇ ਜਿਹੜੇ ਲੋਕ ਪਿੰਡ ਦੇ ਹੀ ਰੋਕੀ ਯਤਨ ਕਰਦੇ ਨੇ ਤੇ ਉਹ ਜਿਹੜੇ ਵੇਚਣ ਵਾਲੇ ਨੇ ਤੇ ਵਕਾਉਣ ਵਾਲੇ ਨੇ ਉਹਨਾਂ ਦੇ ਉੱਤੇ ਆਣ ਕੇ ਹਮਲਾ ਕਰਦੇ ਨੇ ਤੇ ਉਹਨਾਂ ਦੇ ਘਰਾਂ ਨੂੰ ਸਾੜ ਕੇ ਵਿੱਚ ਉਤਰ ਕਰਦੇ ਤੇ ਉਹਨਾਂ ਦੇ ਜਿਹੜਾ ਸਰੀਰਕ ਨੁਕਸਾਨ ਵਿੱਚ ਪਹੁੰਚਾਉਂਦੇ ਨੇ ਸੋ ਦੂਸਰੀ ਜਿਹੜੀ ਘਟਨਾ ਦੀ ਗੱਲ ਕਰਤੀ ਹੈ 26 ਜਨਵਰੀ ਵਾਲੀ ਉਹਨੂੰ ਵੀ ਇੱਕ ਜਿਹੜਾ ਅਦਾਲਤ ਵਿਅਕਤੀ ਹੈ ਜਿਹਦਾ ਨਾਮ ਆਕਾਸ਼ਦੀਪ ਦੀਪ ਹੈ ਉਹ ਮੋਗੇ ਦਾ ਰਹਿਣ ਵਾਲਾ ਹੈ ਤੇ ਮੋਗੇ ਤੋਂ ਇੱਥੇ ਆ ਕੇ ਉਹ ਇਸ ਘਟਨਾ ਨੂੰ ਅੰਜਾਮ ਦਿੰਦਾ ਸੋ ਉਹਦੇ ਪਿੱਛੇ ਵੀ ਕੌਣ ਲੋਕ ਨੇ ਇਹ ਵੀ ਵਿਸ਼ਾ ਜਿਹੜਾ ਗੰਭੀਰ ਹੈ ਕਿਉਂਕਿ ਇਹ ਜਿਹੜਾ ਕਿਸੇ ਇਕੱਲੇ ਵਿਅਕਤੀ ਦਾ ਕੰਮ ਨਹੀਂ ਹੋ ਸਕਦਾ ਇਹਦੇ ਪਿੱਛੇ ਕਈ ਲੋਕ ਜਿਹੜੇ ਹੋ ਸਕਦੇ ਨੇ ਜਿਨ੍ਹਾਂ ਨੇ ਇਹ ਕਰਵਾਇਆ ਤੇ ਹੁਣ ਜਿਹੜੀ ਇਹ ਤੀਸਰੀ ਘਟਨਾ ਵਾਪਰੀ ਹੈ ਇਹ ਵੀ ਜਿਹੜੀ ਹੈ ਗੰਭੀਰ ਘਟਨਾ ਕਿ ਇਹ ਜਿਹੜਾ ਪਿੰਡ ਦੀ ਸਰਪੰਚ ਹੈ ਗਲੀ ਦੇ ਪਾਣੀ ਦਾ ਜਿਹੜਾ ਮਸਲਾ ਹੈ ਉਹਨੂੰ ਲੈ ਕੇ ਸਾਰਾ ਪਿੰਡ ਇੱਕ ਪਾਸੇ ਦੇ ਇੱਕ ਵਿਅਕਤੀ ਜਿਹੜਾ ਇੱਕ ਪਾਸੇ ਪੁਲਿਸ ਜਿਹੜੀ ਹੈ ਉਸ ਵਿਅਕਤੀ ਦਾ ਸਾਥ ਦੇ ਰਹੀ ਹੈ ਜਿਹੜਾ ਸ਼ਰੇਆਮ ਲੋਕਾਂ ਦੇ ਉੱਤੇ ਜਿਹੜਾ ਗੋਲੀਆਂ ਚਲਾਉਂਦਾ ਨਜ਼ਰ ਆ ਰਿਹਾ ਸੋ ਇਹ ਜਿਹੜੀਆਂ ਘਟਨਾਵਾਂ ਨੇ ਬੜਿਆ ਜਿਹੜੀਆਂ ਹੈਗੀਆਂ ਨੇ ਵੀ ਸਾਨੂੰ ਲੱਗਦਾ ਵੀ ਇਹਨਾਂ ਤੇ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਪੰਜਾਬ ਸਰਕਾਰ ਤੋਂ ਸਾਡੀ ਇਹ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਵੀ ਚਾਹੀਦੀ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਤੇ ਉਹਨਾਂ ਪਿੱਛੇ ਜਿਹੜੇ ਕਾਰਨ ਨੇ ਜਿਹੜੇ ਉਹਨਾਂ ਨੂੰ ਕਰਵਾਉਣ ਵਾਲੇ ਲੋਕ ਨੇ ਉਹਨਾਂ ਤੇ ਜਿਹੜੀ ਹੈ ਤਫ਼ਤੀਸ਼ ਕਰਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਦੂਸਰੀ ਬੇਨਤੀ ਹੈ ਕਿ ਜਦੋਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਕੋਈ ਜਿਹੜੀ ਤਸਲ ਹੈ ਉਹ ਨੂੰ ਵਧਣ ਤੋਂ ਪਹਿਲਾਂ ਹੀ ਉਸ ਨੂੰ ਜਿਹੜਾ ਕਾਬੂ ਪਾ ਲਿਆ ਜਾਵੇ। ਸੋ ਜੇਕਰ ਜਿਵੇਂ ਪਿੰਡਾਂ ਦੇ ਵਿੱਚ ਉਹ ਮਾਰਵੇ ਦੇ ਵਿੱਚ ਇਹ ਘਰਾਂ ਨੂੰ ਅੱਗ ਲਗਾਈ ਗਈ ਉਹ ਵੀ ਇਹੀ ਜਿਹਾ ਜਿਹੜਾ ਸੁਣਦੇ ਵਿੱਚ ਆਇਆ ਮੀਡੀਆ ਦੇ ਵਿੱਚ ਕਿ ਸਮੇਂ ਸਿਰ ਉੱਤੇ ਐਕਸ਼ਨ ਨਹੀਂ ਲਿਆ ਗਿਆ ਦੂਸਰੀ ਜਿਹੜੀ ਹੁਣ ਆਈ ਹੈ ਪਿੰਡ ਚੰਦਪਨ ਦੀ ਉਹਦੇ ਵਿੱਚ ਵੀ ਇਹੀ ਆ ਕਿ ਉਹਦੇ ਤੇ ਸਹੀ ਸਮੇਂ ਤੇ ਜਿਹੜਾ ਐਕਸ਼ਨ ਲੈਣਾ ਬਣਦਾ ਹੈ ਪੁਲਿਸ ਪ੍ਰਸ਼ਾਸਨ ਦਾ ਉਹਨਾਂ ਨੇ ਨਹੀਂ ਲਿਆ ਤੇ ਜਦੋਂ ਐਕਸ਼ਨ ਲਿਆ ਉਸੇ ਵੇਲੇ ਫਿਰ ਜਿਹੜਾ ਆਫਸ਼ੀਅਲ ਟਕਰਾਅ ਹੋਇਆ ਮਜ਼ਦੂਰਾਂ ਦੇ ਨਾਲ ਕਾਰਨ ਕੀ ਰਹੇ ਨੇ ਉਹਨਾਂ ਦੇ ਆਪਸ ਵਿੱਚ ਉਹਨਾਂ ਨੇ ਵੀ ਇੱਕ ਪਾਸਿਓਂ ਪੱਤਰਬਾਜ਼ੀ ਕੀਤੀ ਹੈ ਜਿਹਦੇ ਨਾਲ ਇਹ ਸੁਨੇਹਾ ਸਾਹਮਣੇ ਆਇਆ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਕੁਝ ਵਿਅਕਤੀਆਂ ਦੇ ਵੀ ਸੱਟਾਂ ਲੱਗੀਆਂ ਜੋ ਕਿ ਮਾੜੀ ਗੱਲ ਹੈ ਕਾਨੂੰਨ ਦੇ ਰਖਵਾਲਿਆਂ ਤੇ ਜੀ ਇਸ ਤਰ੍ਹਾਂ ਹੋਵੇ ਤੇ ਉਹ ਠੀਕ ਗੱਲ ਨਹੀਂ ਹੈ ਦੂਸਰੀ ਗੱਲ ਇਹ ਹੈ ਕਿ ਜੇ ਸਮੇਂ ਸਿਰ ਕਾਨੂੰਨ ਨੇ ਆਪਣਾ ਜੋ ਉਹਨਾਂ ਦੀ ਬੰਦੀ ਕਾਰਵਾਈ ਸੀ ਉਹ ਕਰ ਦਿੱਤੀ ਹੁੰਦੀ ਤਾਂ ਮੇਰਾ ਖਿਆਲ ਵੀ ਇੱਥੋਂ ਤੱਕ ਗੱਲ ਨਾ ਪਹੁੰਚਦੀ ਸਾਡੀ ਬੇਨਤੀ ਹੈ ਸਰਕਾਰ ਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਹੈ ਕਿ ਜੋ ਵਿਅਕਤੀ ਦੋਸ਼ੀ ਨੇ ਤੇ ਜਿੰਨਾਂ ਵਿਅਕਤੀਆਂ ਦੇ ਕਾਰਨ ਇਹ ਸਾਰਾ ਕੁਝ ਵਾਪਰਿਆ ਹੈ ਉਹਨਾਂ ਵਿਅਕਤੀ ਨੂੰ ਇਹਦੇ ਤੋਂ ਪਾਸੇ ਨਾ ਰੱਖਿਆ ਜਾਵੇ ਸਿਰਫ ਉਹ ਹੀ ਵਿਅਕਤੀ ਜਿਹੜੇ ਸਾਹਮਣੇ ਨਾ ਆ ਜਾਣ ਉਹਨਾਂ ਨੂੰ ਹੀ ਜਿਹੜਾ ਦੱਬਿਆ ਨਾ ਜਾਵੇ ਦਰਦ ਲੋਕਾਂ ਦੇ ਉਹਨੂੰ ਹੀ ਜਿਹੜਾ ਨਾ ਦੱਬਿਆ ਜਾਵੇ ਜਿਹੜੇ ਲੋਕਾਂ ਨੇ ਦੇ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜੀ ਏ ਟਵਟੇ ਵੀ ਚਲਾਏ ਹੋਣਗੇ ਤੇ ਦੂਸਰੇ ਪਾਸੇ ਇੱਕ ਉਹ ਵੀ ਤੇ ਵਿਅਕਤੀ ਹੈ ਨਾ ਜਿਹੜਾ ਸਾਹਮਣੇ ਪੁਲਿਸ ਦੇ ਨਾਲ ਪੰਜਾਬ ਪੁਲਿਸ ਜਿਹੜੀ ਸਾਹਮਣੇ ਜਿਹੜੀ ਨਜ਼ਰ ਆ ਰਹੀ ਹੈ ਤੇ ਇੱਕ ਬੰਦਾ ਜਿਹੜਾ ਵਿਅਕਤੀ ਗੋਲੀਆਂ ਚਲਾ ਰਿਹਾ ਸੋ ਇਹ ਜਿਹੜੀ ਸਾਨੂੰ ਲੱਗਦਾ ਹੈ ਕਿ ਇਹ ਚਿੰਤਾ ਬੜੀ ਗੱਲ ਹੈ ਤੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਨੇ ਇਹਨਾਂ ਨੂੰ ਜਿੰਦਾ ਹੈ ਉਹ ਨੱਥ ਪਾਉਣੀ ਚਾਹੀਦੀ ਹੈ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਰਤ ਜੀ